ਅਲੌਕਿਕ ਨਗਰ ਕੀਰਤਨ ਇਸੇ ਤਰ੍ਹਾਂ ਨਿਕਲੇਗਾ ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਨਿਕਲਦਾ ਹੈ। ਸੋ ਸਰੋਪਾਉ ਸਾਡੇ ਰਿਸੀਵਰ ਸਾਹਿਬ ਪੰਜ ਪਿਆਰਿਆਂ ਨੂੰ ਜਿਹੜੇ ਹੈ।
ਪਾਰਿਆ ਪਾਰਿਆ ਪਾਉਂਦਾ ਰਿਹਾ ਬਿੱਲੀਆਂ ਗਲ ਟੱਲ। ਪੱਬਾ ਭਾਰ ਹੁਣ ਰਤਨ ਚੰਦ ਬੋਲਿਆ, ਜਰਾ ਖੜ ਜਾ ਥੋੜ੍ਹੀ ਦੇਰ, ਹੋਇਆ ਭੂਤ ਜੋ ਸਵਾਰ ਤੇਰੇ ਸਿਰ ਤੇ, ਵਿੱਚ ਪਲ ਦੇ ਕਰੂੰਗਾ ਢੇਰ। ਦਿਲ ਨਹੁੰਆਂ ਨਾਲ ਪਾਲ, ਅਸੀਂ ਛਿੱਟਾ ਲਾਉਣਾ ਸਿੱਖਿਆ, ਸਿੱਖਿਆ, ਪਿੱਛੋਂ ਫਿਰੀ ਸਾੜਦਾ ਨਾਲ।
ਗੁਰਦੁਆਰਾ ਗ੍ਰੰਥੀਆਂ, ਅਸੀਂ ਅੱਜ ਗੁਰਦੁਆਰਾ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸਾਰੀਆਂ ਦੇਸ਼ ਵਿਦੇਸ਼ ਵਾਸੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸੰਗਤਾਂ ਵਿੱਚ ਬਹੁਤ ਉਤਸ਼ਾਹ ਵਾ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਬਹੁਤ ਉਤਸ਼ਾਹ ਨਾਲ ਨਗਰ ਕੀਰਤਨ ਜੁੜੀਆਂ ਵਾ। ਸਵੇਰੇ ਨਗਰ ਅਖੰਡ ਪਾਠ ਸਾਹਿਬ ਦੇ ਭੋਗ ਪਏ ਉਪਰੰਤ ਕਥਾਵਾਚਕ ਤੇ ਕਵੀਸ਼ਰ ਆਏ ਸੀਗੇ। ਉਸ ਤੋਂ ਬਾਅਦ ਉਪਰੰਤ ਅਟੁੱਟ ਲੰਗਰ ਵਰਤਿਆ। ਹੁਣ ਨਗਰ ਕੀਰਤਨ ਵਾਸਤੇ ਦਮਦਮਾ ਸਾਹਿਬ ਤੋਂ ਵਾਪਸੀ ਹੈ। ਅਸੀਂ ਪੂਰੇ ਪਿੰਡ ਦਾ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਗ੍ਰੰਥੀਆਂ ਵਿਖੇ ਨਗਰ ਕੀਰਤਨ ਦੀ ਸਮਾਪਤੀ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।